ਸੂਟ ਜੀਜਾ ਦੱਸੋ ਸਾਲੀ ਨੂੰ।
ਉਹ ਤਾਂ ਪੂਰਾ ਦਹਿਸ਼ਤ ਬਣੀ ਪਈ ਆ।
ਲੈ ਦੱਸ, ਮੇਰੇ ਲਈ ਵੀ ਲੈ ਲੈਂਦੀ, ਆਪਣਾ ਹੀ ਲੈ ਕੇ ਸਵਾ ਲਿਆ। ਸਾਡੀ ਪਾਰਟੀ ਫੇਰ ਆ ਗਈ। ਆ ਨਹੀਂ ਜੱਫੀ ਦਾ ਪਾ ਲਿਆ ਉਹਨੂੰ।
ਦਿਬੇ ਰੰਗ ਸਨ ਤੂੰ।
ਤੇ ਆਹ ਦੇਖੋ ਦਮਨ ਦੇ ਗਾਣੇ ਸੁਣੋ। ਤੇ ਇੱਧਰ ਆਪਾਂ ਕੱਪੜੇ ਧੋਤੇ ਅੱਜ, ਬੈੱਡ ਸ਼ੀਟਾਂ ਧੋਤੀਆਂ ਗਰਮ, ਤੇ ਕੰਬਲ ਕੁੰਬਲ ਨੂੰ ਧੁੱਪ ਲਵਾ ਰਹੇ ਆ।
ਖੋਲ ਦੇ।
ਧੁੱਪ ਬੜੀ ਵਧੀਆ ਲੱਗੀ। ਕੀ ਖੋਲਣਾ ਦਮਨ ਤੂੰ? ਆਹ ਤੇ ਪੁੱਠੇ ਕੰਮ, ਖੰਡ ਵਾਲਾ ਡੱਬਾ ਲਿਆ ਕੇ ਉਹਨੂੰ ਖੋਲ ਖੋਲ ਕੇ ਖੰਡ ਖਾਣੀ ਹੈ।
ਚੀਨੀ ਦਾ ਡੱਬਾ।
ਹੈਂ
ਬਸ ਤੂੰ ਤਾਂ ਰਹਿਣੀ ਦੇ।
ਦਮਨ, ਖੰਡ ਕਾਹਤੋਂ ਖਾ ਰਹੇ ਹੋ ਤੁਸੀਂ ਬੈਠੇ ਹੈ?
ਉਹੀ ਬਸ।
ਅਸੀਂ ਵੀ ਛੋਟੇ ਹੁੰਦੇ ਬਹੁਤ ਖਾਂਦੇ ਹੁੰਦੇ ਸੀ ਖੰਡ।
ਅੱਛਾ।
ਇਹ ਹੁਣ ਵੱਡੇ ਹੋਏ ਖੰਡ ਖਾਈ ਜਾ ਰਹੇ ਨੇ ਸਾਰੇ।
ਤਾਂ ਹੀ ਮਿੱਠੇ ਹੋਏ ਪਏ।
ਮਿੱਠੇ ਆ ਤਾਂ ਹੀ ਅਸੀਂ ਗੁਰਦਾਸਪੁਰ ਵਾਲੇ ਮਿੱਠੇ ਹੁੰਦੇ ਨੇ।
ਨਹੀਂ ਜੀ,
ਗੁਰਦਾਸ ਲੜਾਕੇ ਵੀ ਹੁੰਦੇ ਨੇ, ਅਸਲਾ ਉਸਲਾ ਮਿੰਟ ਚ ਕੱਢ ਲੈਂਦੇ ਨੇ।
ਲੜਾਕੇ ਹੁੰਦੇ ਨੇ। ਹੁਣ ਤੁਸੀਂ ਦੇਖ ਲਓ।
ਮੈਂ ਵੀ ਬਹੁਤ ਲੜਾਕੀ ਹਾਂ। ਸੰਗਰੂਰ ਵਾਲੇ
ਉਹ ਤਾਂ ਨਰਮ ਜਿਹੇ ਹੁੰਦੇ ਨੇ ਵਿਚਾਰੇ।
ਗੁੱਸਾ ਨਾ ਕਰਿਓ, ਮਜ਼ਾਕ ਚੱਲਦਾ ਪਿਆ। ਇੱਧਰ ਸਾਡੀ ਟੀਮ ਆਉਣ ਵਾਲੀ ਹੈ ਪਿੰਡ ਵਾਲੀ, ਤੇ ਅੱਜ ਅਮਨ, ਕੁਲਵਿੰਦਰ, ਫਤਿਹ, ਪ੍ਰਨੀਤ, ਤਾਂ ਅੱਜ ਇਹਨਾਂ ਨੇ ਸਾਰਿਆਂ ਨੇ ਜਾਣਾ ਕਿਤੇ ਟੂਰ ਤੇ।
ਗੇਮ ਪਾਉਣ।
ਤੇ ਦੇਖੋ ਕਿੱਧਰ ਦਾ ਟੂਰ ਕੱਢਦੇ ਨੇ।
ਦੀਦੀ ਵੀ ਹੈ।
ਦੀਦੀ ਵੀ ਨਾਲ ਹੀ ਜਾ ਰਹੀ। ਤੇ ਆਪਾਂ ਘਰੇ ਜੀ ਆਹ ਕੱਪੜੇ ਧੋ ਲਏ।
ਮੈਨੂੰ ਵੀ ਨਹੀਂ ਲੈ ਕੇ
ਲਓ ਜੀ, ਇੱਧਰ ਸਾਡਾ ਸਿਮਰਤ ਜਾ ਰਿਹਾ ਨਾਨਕੇ। ਆਹ ਸਿਮੂ, ਕੋਈ ਬੈਗ ਨਹੀਂ ਲੱਭਿਆ ਸੀ ਕੱਪੜੇ ਪਾਉਣ ਨੂੰ ਤੈਨੂੰ? ਅੱਛਾ, ਚਸ਼ਮਾ ਮੇਰਾ ਲਿਆ ਤੇਰਾ, ਠੀਕ।
ਮੇਰਾ।
ਤੇ ਅਮਨ ਹੋਰੀ ਪਹੁੰਚ ਗਏ ਨੇ, ਮੋੜ ਤੇ ਖੜੇ ਨੇ ਬਾਹਰ।
ਪਾਵਰ ਬੈਂਕ ਕਿੱਥੇ ਆ?
ਪਾਵਰ ਬੈਂਕ ਦੇ ਵਿੱਚ। ਲਓ ਜੀ, ਫੇਰ ਆ ਗਈ ਸਾਡੀ ਪਾਰਟੀ, ਸਾਡੀ ਪਾਰਟੀ ਫੇਰ ਆ ਗਈ। ਆ ਨਹੀਂ ਜੱਫੀ ਦਾ ਪਾ ਲਿਆ ਉਹਨੂੰ।
ਜਿੰਮੇ ਸੂਟ ਦੱਸ ਸੋਹਣਾ ਲੱਗਣਾ ਹੈ ਪਾਕਿਸਤਾਨੀ ਸਟਾਈਲ ਹੈ ਨਾ।
ਹਾਂ, ਵਧੀਆ ਲੱਗਣ ਡਿਆ।
ਹਾਂ,
ਲੈ ਸੂਟ ਜੀਜਾ ਦੱਸੋ ਸਾਲੀ ਨੂੰ।
ਉਹ ਤਾਂ ਪੂਰਾ ਦਹਿਸ਼ਤ ਬਣੀ ਪਈ ਆ।
ਲੈ ਦੱਸ, ਮੇਰੇ ਲਈ ਵੀ ਲੈ ਲੈਂਦੀ, ਆਪਣਾ ਹੀ ਲੈ ਕੇ ਸਵਾ ਲਿਆ।
ਕਲਰ ਹੋਰ ਹੁਣ ਪੀਚ ਦੇ ਕਲਰ ਹੁਣ ਬਾਬਾ ਕਿਹੜੀ ਆ।
ਫੇਰ ਕੀ ਹੋ ਗਿਆ?
ਫੈਮਿਲੀ।
ਕੈਮਰਾ
ਮੇਲ ਹੋ ਗਿਆ।
ਕੈਮਰੇ ਤੇ ਕੈਮਰਾ ਚੜਿਆ ਪਿਆ ਹੈ।
ਉਹ ਮੇਰਾ ਪੁੱਤ, ਮੇਰਾ ਸ਼ੋ, ਮੇਰਾ ਗਿੱਦੜ ਵੀ ਫਿਰਦਾ ਨਾਲ ਹੀ।
ਛੋਟੇ ਪੁੱਤ ਨੂੰ ਤਾਂ ਮਿਲ ਲੋ। ਹੈਲੋ ਸੋਹਣੀ।
ਮਾਰਦੇ ਫਿਰਦੇ ਹੋ।
ਚਿੱਲ ਮਾਰਦੇ ਫਿਰ ਜਦੋਂ ਦੀ ਗੱਡੀ ਲਈ ਹੁਣ ਘਰੋਂ ਨਿਕਲ ਲੰਬੇ ਟੂਰ ਤੇ ਕਿਤੇ ਕਿ ਨਹੀਂ, ਇਹ ਤਾਂ
ਹਾਂ
ਹਾਂ ਨਾ, ਵਧੀਆ ਬਣਾਇਆ।
ਅੰਦਰ ਹੀ ਵੜ ਕੇ ਬਹਿ ਗਏ ਸੀ।
ਸਤਿ ਸ਼੍ਰੀ ਅਕਾਲ ਮਾਸੀ, ਸਤਿ ਸ਼੍ਰੀ ਅਕਾਲ ਚਾਚੂ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ। ਦਮੂ ਟਰੈਕ ਸੂਟ ਘਰੇ ਹੀ ਪਾ ਰੱਖਿਆ।
ਸਕੂਲ ਦਾ ਫਿਰ।
ਮੈਂ ਕਿਹਾ ਕੱਲ ਪਾਇਆ ਸੀ, ਇੱਕ ਵਾਰੀ ਧੁੱਪ ਜਾਏਗਾ ਫਿਰ ਹੋਰ।
ਅੱਛਾ, ਮੈਂ ਕਿ ਤੁੱਚਾ ਚਾਚਾ ਹੋ ਗਿਆ ਵੀ ਤਾਂ ਪਾਇਆ।
ਹਾਂ, ਅੱਜ ਮੰਮਾ ਨੂੰ ਤਾਂ ਮਿਲੇ ਨਹੀਂ ਤੁਸੀਂ। ਮੰਮਾ ਨੂੰ ਨੀ ਮਿਲੇ ਤੂੰ?
ਚਲੋ ਸਿੰਮੂ ਨੇ ਕੱਪੜੇ ਰੱਖ ਲਏ ਵਿੱਚ, ਚਾਹ ਚੂਹ ਤਾਂ ਨੀ ਦਿੱਤੀ ਸਾਨੂੰ।
ਹਾਂ,
ਚਾਹ ਮੈਂ ਹੁਣ ਡੋਲੂ ਚ ਪਾ ਕੇ ਦੇਵਾਂ?
ਆਰਸੀ ਕਰ ਫਤਿਹ, ਫਤਿਹ।
ਕੈਟਲ ਵੀ ਹੈ ਨਹੀਂ ਕੋਈ।
ਚੱਲ ਘਰੇ ਰਾਹ ਚ ਪੀ ਲਾਂਗੇ ਹੁਣ।
ਰਾਜ ਪੀਲੇ ਚ ਆ ਗਏ ਮੇਰੇ ਪੁੱਤ ਕੱਪੜੇ ਸੈੱਟ।
ਚਲੋ ਆ ਵੀ ਐਵੇਂ ਜਿਹੇ ਲਿਆਂਦੇ ਨੇ।
ਚਲ ਠੀਕ ਹੈ,
ਸਹੀ ਹੈ।
ਠੀਕ ਹੈ ਨਾ?
ਨਾ ਨਾ ਜਾਇਓ, ਹੌਲੀ ਜਾਇਓ, ਕਾਹਲੀ ਕਾਰ ਬਿਲਕੁਲ ਨਾ ਕਰਿਓ, ਠੀਕ ਹੈ?
ਹਾਂ ਹਾਂ, ਤੇਜ਼ ਨਾ ਜਾਇਓ।
ਠੀਕ ਹੈ।
ਅੱਧ ਤੱਕ ਤਾਂ ਜਾਵਾਂਗੇ ਮਾੜਾ ਜਿਹਾ ਸਪੀਡ ਨਾਲ, ਉਹ ਤੋਂ ਬਾਅਦ ਹੌਲੀ ਹੋ ਜਾਂਗੇ।
ਨਾ ਤੁਸੀਂ ਆਪਣਾ ਹੌਲੀ ਰੱਖਿਓ ਗੱਡੀ।
ਤੁਸੀਂ ਕਿੱਧਰ ਦੇ ਹੀਰੋ ਸ਼ਾਹਰੁਖ ਖਾਨ ਬਣੇ ਹੋ? ਬੰਦ ਕਰੋ।
ਮੈਂ ਤਾਂ ਹੈ ਹੀ ਐਕਟਰ।
ਕਹਿੰਦਾ ਆਫ ਰੋਡਿੰਗ ਕਰਾਣੀ ਹੈ ਗੱਡੀ ਦੀ।
ਹਰਭਜਨ ਮਾਨ।
ਅੱਜ ਗੱਡੀ ਘਰੇ ਤੇ ਅੱਜ ਦਫ਼ਤਰ ਦਾ ਕੰਮ।
ਚਲੋ। ਹੈਲੋ।
ਅਸੀਂ ਜਾਣਾ ਹੀ ਕਿਸੇ ਪਾਸੇ ਤਾਂ ਵੀ ਨਹੀਂ ਜਾਇਆ ਜਾ ਰਿਹਾ।
ਕੋਈ ਗੱਲ ਨਹੀਂ, ਮੈਂ ਕਰਦਾ ਮਾਸੀ ਨਾਲ ਪੁੱਛ ਕੇ।
ਨਹੀਂ ਕਹਿਣ ਦਾ ਭਾਜੀ ਦਾ ਪਤਾ ਵੀ ਕੀ ਹੈ।
ਉਹ ਕਹਿੰਦੀ ਤੂੰ ਮੇਰੇ
ਰੋ 911
ਵਾਹ, ਕਿਆ ਗਾੜੀ ਹੈ।
ਗੱਡੀ ਨਾਲ ਲੈ ਕੇ ਆਇਆ।
ਉਹ ਤੇਰੀ ਆਹ ਗੱਡੀ ਆ।
ਆਹੀ ਆ।
ਉਹ ਬੱਲੇ ਬੱਲੇ, ਦਿਖਾਈ ਦਿਖਾ ਮੈਨੂੰ ਗਿਫਟ।
ਬਹੁਤ ਸੋਹਣਾ ਗਿਫਟ ਭੇਜਿਆ ਭੂਆ ਨੇ। ਹੋਰ ਹੈ ਫੁੱਫੜ ਨੇ ਇੱਕ ਗਿਫਟ ਹੋਰ, ਇੱਕ ਹੋਰ ਆਰਡਰ ਕਰਤੀ, ਸੇਮ ਹੀ ਸੇਮ ਕਰਦੇ।
ਉਹ ਬੱਲੇ, ਇਹ ਭਾਰਾ ਬਹੁਤ ਆ ਤਾਂ।
ਹਾਂ, ਸੇਮ ਹੀ ਭਾਰੀ। ਹੋਰ ਤੁਸੀਂ ਆ ਲੈ ਕੇ ਆ ਜਾਓ ਮਗਰ ਹੀ।
ਹਾਂ,
ਟਾਇਰ ਚੁੱਕੋ। ਨਹੀਂ, ਸਾਡੀ ਤਾਂ ਆ ਗਈ, ਘਰੇ ਖੜੀ ਸਾਡੇ।
ਟਾਇਰ ਵੀ ਟਾਇਰਾਂ ਵਰਗੇ ਨੇ ਯਾਰ।
ਹੋਰ
ਹਵਾ ਭਰਦੀ ਇਹ ਚ?
ਇਹਦੇ ਟਾਇਰ ਵੀ ਚੇਂਜ ਹੋ ਸਕਦੇ ਨੇ।
ਇਹ ਉਰੇ ਛੱਡ ਜਾਓ, ਅਸੀਂ ਚਲਾ ਲਾਂਗੇ, ਮੈਂ ਤੇ ਦਮੂ।
ਉਧਰ ਦੰਦ ਬੜਾ।
ਨਹੀਂ, ਚਲਾਵਾਂਗੇ ਅਸੀਂ।
ਨਹੀਂ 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 ਨਹੀਂ।
ਕਹਿੰਦਾ ਆਫ ਰੋਡਿੰਗ ਕਰਾਣੀ ਉੱਥੇ ਦੀ।
ਅੱਛਾ।
ਆਫ ਰੋਡਿੰਗ ਦਾ ਲੱਗਦਾ ਕੁਛ।
ਚਲੋ ਚੱਲੀ ਗੱਡੀ, ਸਟਾਰਟ ਹੈ।
ਚਲੋ।
ਅੱਛਾ, ਮੁੜਦੀ ਵੀ ਹੈ। ਹੈਂ
ਅੱਛਾ, ਤਾਂ ਕਰਤਾ ਕੰਮ ਜਿਹੜਾ ਕਰਨਾ।
ਕਰਤਾ ਕਰਤਾ ਉਹੀ ਕੰਮ ਮੈਂ ਜਿਹੜਾ ਕਰਨਾ ਸੀ।
ਦੀਦੀ ਨੇ ਕੀਤਾ ਹੈ।
Bye bye bye. ਗੱਡੀ ਦੇ ਪਿੱਛੇ ਗੱਡੀ ਤਾਂ ਐਵੇਂ ਦੱਬ ਗਈ ਸਾਰੀ।
ਲਓ ਜੀ, ਹੁਣ ਅਸੀਂ ਰਹਿ ਗਏ ਪਿੱਛੇ ਤਿੰਨ ਜਣੇ ਹੈਂ।
ਤੁਸੀਂ ਛੁੱਟੀ ਲਓ ਦਫ਼ਤਰ ਦੀ, ਆਪਾਂ ਚੱਲੀਏ ਕਿਤੇ।
ਹਾਂ, ਲੈਨੇ ਅਗਲੀ ਵਾਰ।
ਇਧਰੋਂ ਹੀ ਮੁੜਨਗੇ ਨਾ ਇਹ?
ਹਾਂ, ਨਹੀਂ ਨਹੀਂ, ਉਹ ਉੱਥੋਂ ਬਾਹਰੋਂ ਬਾਹਰ ਜਾਣਗੇ ਬਰਨਾਲਾ ਹੋ ਕੇ।
ਇਧਰੋਂ ਹੀ ਮੁੜਨਗੇ। ਨਾ ਨਾ, ਮਲੇਰਕੋਟਲਾ ਹੋ ਕੇ ਜਾਣਾ ਹੈ।
ਚੱਲ ਦੇਖਦੇ ਆ ਇੱਥੇ ਆਉਂਦੇ ਨੇ ਕਿ ਨਹੀਂ ਆਉਂਦੇ।
ਹਾਂ, ਵੇਖਿਓ, ਇੱਥੋਂ ਮਲੇਰਕੋਟਲਾ ਧੂਰੀ ਕਹਿੰਦੇ ਨੇ, ਮੋਗਾ ਹੋ ਕੇ ਜਾਣਾ ਹੈ।
ਮਲੇਰਕੋਟਲਾ ਧੂਰੀ ਹੁੰਦੇ ਹੋਏ।
ਹਾਂ ਹਾਂ, ਮਲੇਰਕੋਟਲਾ ਧੂਰੀ ਮੋਗਾ, ਉਧਰੋਂ ਇਧਰੋਂ ਹੀ ਹੈ।
ਲੈ, ਉਧਰੋਂ ਕਿੱਧਰੋਂ ਮੋਗਾ ਆ ਜੂਗਾ?
ਇਹ ਤੋਂ ਪਹਿਲਾਂ ਬਰਨਾਲੇ ਜਾਣਗੇ, ਬਰਨਾਲੇ ਤੋਂ ਫੇਰ।
ਬਰਨਾਲੇ ਸਾਈਡ। ਹਾਂ, ਫਿਰ ਉਹ ਉੱਥੋਂ ਹੰਡਿਆਏ ਦੇ ਉੱਪਰ ਪੁਲ ਦੇ ਉੱਤੇ ਚੜ ਜਾਣਗੇ। ਹੰਡਿਆਏ ਦੇ ਉੱਧਰੋਂ ਨਹੀਂ ਹੈਗਾ, ਪਿੱਛੋਂ ਇੱਕ ਪੁਲ ਜਿਹਾ ਚੜਦਾ, ਉਹ ਚੜ ਕੇ ਫਿਰ ਮੋਗੇ ਨੂੰ ਜਾਣਗੇ।
ਅੱਛਾ, ਫਿਰ ਘਰੇ ਬਹਿ ਕੇ ਇਹੋ ਜਿਹੀਆਂ ਗੱਲਾਂ ਕਰ ਲਾਂਗੇ ਕਿ ਰੋਡ ਤੇ ਕਰਨੀਆਂ ਨੇ? ਅੱਜ ਚੱਲੀਏ।
ਮੈਂ ਦੇਖ ਤਾਂ ਲਵਾਂ।
ਨਹੀਂ ਨਹੀਂ, ਲੰਘ ਗਈ, ਸਿੱਧੀ ਲੰਘ ਗਈ, ਕੱਟ ਤਾਂ ਉਰੇ ਹੀ ਹੈ।
ਉਹ ਚਲੀ ਗਈ ਕਿਤੇ।
ਚਲੋ।
ਚਲੋ ਜੀ, ਅਮਨ ਤੇ ਚਲੀ ਗਈ, ਅਮਨ ਕੁਲਵਿੰਦਰ ਤੇ ਨਾਲ ਚਲੀ ਗਈ ਸਿਮਰਨ ਵੀ। ਤੇ ਹੁਣ ਘਰ ਨਾ ਬਿਲਕੁਲ ਵੀ ਦਿਲ ਨਹੀਂ ਲੱਗ ਰਿਹਾ, ਖਾਲੀ ਖਾਲੀ। ਤੇ ਮੈਂ ਬਸ ਜਿਉਂ ਬੈਠੀ ਬੈਠੀ ਸੌਂ ਗਈ, ਨੀਂਦ ਜੀ ਆ ਗਈ ਮੈਨੂੰ। ਨੀਂਦ ਨਹੀਂ, ਬਸ ਉਵੇਂ ਵੈਸੇ ਹੀ ਰੈਸਟ ਕਰ ਲਈ। ਤੇ ਪਹਿਲਾਂ ਧੁੱਪੇ ਬੈਠੀ ਰਹੀ ਤੇ ਹੁਣ ਆ ਕੇ ਅੰਦਰ ਪੈ ਗਈ। ਤੇ ਹੁਣ ਰਾਤ ਦੀ ਰੋਟੀ ਬਣਾਉਣੀ ਤੇ ਦਿਲ ਬਿਲਕੁਲ ਵੀ ਨਹੀਂ ਲੱਗ ਰਿਹਾ। ਸਿੰਮੂ ਤੁਰ ਗਈ ਘਰੇ, ਤੇ ਓਨਾ ਚਿਰ ਮੈਂ ਕਰਦੀ ਹਾਂ ਰੋਟੀ ਤਿਆਰੀ, ਓਨਾ ਚਿਰ ਤੁਸੀਂ ਸਿਮਰਨ ਹੋਰਾਂ ਨੂੰ ਦੇਖੋ ਕੀ ਕਰਦੇ ਪਏ ਨੇ ਰਾਹ 'ਚ।
ਹਾਏ ਫਤਿਹ ਸਿੰਘ, ਫਤਿਹ ਸਿੰਘ ਸਾਡੇ ਨਾਲ ਜਾ ਰਿਹਾ ਨਾਨਕੇ ਹੈ। ਫਤਿਹ, ਇੱਧਰ ਦੇਖੋ। Are you happy? Yes. ਦੰਦ ਦਿਖਾਏ ਆਪਣੇ। ਆਏ ਆਏ ਦੰਦ ਅੱਗੇ ਚੂਹਾ ਲੈ ਕੇ ਦੰਦ ਹੈ। ਇੱਧਰ ਨੀਤ ਪਰਨੀਤ ਸਿੰਘ ਬਾਸੀ ਬੈਠਾ
Hello, welcome to our new vlog.
And ਇੱਧਰ ਮੈਂ ਬੈਠੀ ਆ, ਇੱਧਰ ਮਾਸੀ। ਹੈਲੋ ਗਾਇਸ, ਆ ਦੇਖੋ ਫਤਿਹ ਕੀ ਕਰ ਰਿਹਾ। ਫਤਿਹ ਵਿੱਚ ਸੋ ਜਾਂਦਾ ਹੈ, ਕਦੇ ਕੁਛ ਕਰਦਾ ਹੈ, ਪਰ ਅੱਜ ਐਵੇਂ ਵੀ ਚੁੱਪ ਕਰਕੇ ਬੈਠਾ ਨਾ, ਜਿੱਦ ਨਹੀਂ ਕਰ ਰਿਹਾ ਫਾਲਤੂ ਦੀ।
ਹਾਂ।
ਉਹ ਵਾਲਾ ਕਲਰ ਪਾਇਆ ਰੀਤ ਨੇ, मैंने डाला है mouse colour.
ਇਹ ਸੌਂ ਗਿਆ। ਹਾਂ,
Look, just looking like a wow, just so elegant, just looking like a
So beautiful, so elegant, just
wow, और इसका जो दांत है वो टूट चुका है, लुकिंग लाइक
wow. ਦੰਦ ਦਾ
ਸੱਚ।
वाओ।
ਵੇ ਅੱਜ ਆਪਣਾ ਚਲਾਨ ਨਾ ਹੋ ਜੇ।
ਕਿਉਂ?
ਹਾਂ, ਦੰਦ ਕਿਉਂ ਨਹੀਂ?
ਟਾਕੀ ਖੋਲ ਰੱਖੀ ਹੈ।
ਕਿਹੜੀ ਟਾਕੀ?
ਹਾਂ ਵੇ।
ਓ ਹੋ ਹੋ ਹੋ, ਬਹੁਤ ਵੱਡੀ ਟਾਕੀ ਖੋਲ ਰੱਖੀ ਹੈ। ਨਹੀਂ ਤੇ ਧਿਆਨ ਨਾਲ ਡਿੱਗ ਨਾ ਜਾਈ ਤੂੰ।
ਤੇਰੀ ਤੇਰੀ ਬਾਜੀ ਬਾਜੀ, ਟਾਕੀ ਬੰਦ ਕਰ ਦੋ।
ਆਪਾਂ ਮੋਗਾ ਕ੍ਰਾਸ ਕਰ ਗਏ ਆ ਤੇ ਇੱਥੇ ਬਸ ਪਹੁੰਚ ਤੇ ਪਿਆ ਕਾਫੀ ਰੂਟ ਲੰਮਾ ਪਿਆ ਹਜੇ। ਫਤਿਹ, ਤੁਸੀਂ ਬੋਲਦੇ ਕਾਹਤੋਂ ਨਹੀਂ ਕੈਮਰੇ ਦੇ ਵਿੱਚ ਹੈ? ਦੱਸੋ ਮੈਨੂੰ, ਕਿਉਂ ਨਹੀਂ ਬੋਲਦੇ ਕੈਮਰੇ 'ਚ?
ਮੇਰੀ ਪੁੱਛ ਨਿਕਲੀ ਪਈ ਹੈ, ਮੇਰੀ ਬੈਟਰੀ।
ਉਸ ਨਿਕਲੀ ਪਈ ਆ। ਅੱਛਾ, ਤੁਸੀਂ ਥੱਕ ਗਏ ਬਹਿ ਕੇ ਮਤਲਬ, ਹਨਾ?
ਮੇਰੀ ਬੈਟਰੀ।
ਉਧਰ ਤਾਂ ਦੇਖ ਲਓ ਉਧਰ। ਅੱਛਾ, ਉਹ ਵਲੌਗ ਦੇ ਵਿੱਚ ਇੰਨਾ ਬੋਲਦਾ, ਅੱਜ ਇਹ
ਕਾਲਾ ਕੇ ਬੰਦਾ ਕੀ ਏ?
ਹਾਂ।
ਮੇਰੇ ਜਦੋਂ ਮੈਂ ਵਲੌਗ ਬਣਾਇਆ ਕਦੇ ਨਹੀਂ ਬੋਲ ਰਿਹਾ ਹੈਗਾ, ਹਨਾ ਫਤਿਹ?
PATALA। ਹਾਂ,
ਹਾਂ ਹਾਂ ਕਰ ਹਾਂ। ਆਪਾਂ ਹੁਣ ਇੱਥੇ
ਆਪਾਂ ਕਪੂਰਥਲੇ ਪਹੁੰਚਣ ਵਾਲੇ ਪੁੱਤ।
ਕਪੂਰਥਲੇ 'ਚ ਆਪਾਂ ਪਹੁੰਚਣ ਵਾਲੇ ਹਾਂ। ਇੱਧਰ ਫਤਿਹ ਨੂੰ ਵੋਮਟਿੰਗ ਟਾਈਪ ਹੋ ਰਿਹਾ।
ਕਦੋਂ ਆਵਾਂਗੇ?
ਦੰਦ ਦੇਖੋ, ਇਹਦੇ ਮੂੰਹ 'ਚ ਟੌਫੀ ਪਾਈ ਹੈ ਕਿ ਸਭ ਕੁਝ ਕੰਟਰੋਲ 'ਚ ਰਹੇ ਮਾਹੌਲ।
ਦੰਦ ਟੌਫੀ ਵੀ ਪਾਈ ਆ, ਉਹ ਤੋਂ ਬਾਅਦ ਦੰਦ ਵੀ ਪਾਈ, ਸਿੱਧਾ ਚੱਲਣਾ ਕੰਮ ਜਿਵੇਂ ਪਾਣੀ ਨੀ ਲਾਉਂਦੇ ਹੈਗੇ ਖਾਲ ਚ ਸਿੱਧਾ ਪਾਣੀ ਆਉਂਦਾ, ਐ ਆਉਣਾ ਤੇ ਮੂੰਹ ਚੋਂ ਸਮਾਨ।
ਨੱਕਾ ਖੁੱਲਾ ਆ, ਨੱਕਾ ਖੁੱਲਾ ਆ ਸਾਰਾ।
ਹਾਂ, ਝਰਨੇ ਵਾਂਗੂ।
ਇਹਦਾ ਨੱਕਾ ਖੁੱਲਿਆ ਹੋਇਆ, ਨੱਕਾ ਬੰਦ ਨਹੀਂ ਹੈਗਾ। ਤੇ ਸੌਰੀ ਭਾਈ, ਜੇ ਕੋਈ ਖਾਣਾ ਖੁਣਾ ਖਾਂਦਾ ਹੋਇਆ, ਸੌਰੀ।
ਨਾ ਬੰਦ ਹੋਏ ਹੋਏ ਟੌਫੀ ਪਾ ਕੇ ਬੰਦ ਕੀਤਾ ਹੋਇਆ ਆਪਾਂ ਨਾ ਟੌਫੀ ਪਾ ਕੇ।
ਕਹਿੰਦਾ ਮੈਂ ਕਰ ਲੈਣਾ, ਕਹਿੰਦਾ ਫੇਰ ਨਹੀਂ ਆਉਂਦੀ ਨਾ ਯਾਰ। ਸੋਨਾ ਦੀ ਫੀਲਿੰਗ ਸਮਝੋ ਵਿਚਾਰੇ ਦੀ, ਗਰੀਬ ਦੀ।
ਜੇ ਦਵਾਈ ਲੈਣੀ ਪੁੱਤ, ਲੈ ਲੈਣੇ ਆਪਾਂ ਰਸਤੇ ਚੋਂ।
ਹਾਂ, ਪਰ ਇੱਕ ਉਹ ਇਹਨੂੰ ਗੋਲੀਆਂ ਦਵਾ ਦਿਓ ਜਿਹੜੀ ਹੁੰਦੀ ਨਹੀਂ ਵੋਮਟਿੰਗ ਵਾਲੀਆਂ।
ਨਹੀਂ ਕਰਦਾ ਫਤਿਹ, ਵੋਮਟਿੰਗ ਹੋ ਰਹੀ ਤੈਨੂੰ?
ਇਹਨੂੰ ਐ ਕਰੋ, ਨੀਂਦ ਦਾ ਟੀਕਾ ਲਵਾ ਦਿਓ, ਸੌ ਜੂਗਾ 4 ਘੰਟੇ ਵਧੀਆ, ਉੱਥੇ ਗਾਹ ਨਹੀਂ ਪਾਊਗਾ।
ਸੋ ਜੂਗਾ ਇਹ। ਸਹੀ ਗੱਲ,
ਉੱਥੇ ਵੇਖੀ ਤੇ ਬੰਦਾ ਨਹੀਂ ਸਮਝਦਾ ਕਿਸੇ ਨੂੰ।
ਹੂੰ।
ਸਹੀ ਗੱਲ ਹੈ।
ਇਹਨੇ ਉੱਥੇ ਫਿਰਨਾ ਮਾਰ ਨੀਂਦ ਇਹਨੇ ਫਿਰਨਾ ਉੱਥੇ ਉਹਦੇ ਨਾਲ ਟੂਟੀ ਹੋਣਾ ਨਾਲ।
ਇਹਨੇ ਡੀਂਡੋ ਬਣਨਾ ਇਹਨੇ। ਤੇ ਇੱਧਰ ਸਾਡੀ ਆ ਗਈ ਚਾਹ। ਰਸਤੇ 'ਚ ਅਸੀਂ ਰੁਕੇ ਸੀਗੇ ਸਟੇ ਕਰਨ ਵਾਸਤੇ। ਉਧਰ ਮਾਸੀ ਫੋਨ ਚਾਰਜ ਲਾ ਕੇ ਉੱਥੇ ਹੀ ਖੜੀ ਹੋ ਜਾਂਦੀ ਮਾਸੀ।
ਆਪਾਂ ਨੇ ਮੰਗਾਈ ਹੈ ਗੁੜ ਵਾਲੀ ਚਾਹ।
ਇੱਧਰ ਗੁੜ ਵਾਲੀ ਚਾਹ, ਮਲਾਈ ਵੀ ਆ ਗਈ। ਮੈਨੂੰ ਮਲਾਈ ਪਸੰਦ ਨਹੀਂ ਹੈਗੀ। ਕਿੱਥੇ ਗਿਆ ਉਹ? ਉਹ ਨੀਤ ਨਹੀਂ ਘਰ ਉਹ ਸੀਗੀ
ਮਰਦੇ ਨੇ। ਹਾਏ, ਚਾਹ ਤਾਂ ਕਿਤੇ ਕਿਤੇ ਕੱਪ ਭਰੇ ਗਗਨ ਵਾਂਗੂ,
ਇਹ ਚਾਹ ਥੋੜੀ ਹੋਊਗੀ, ਚਾਹ ਤਾਂ ਇੰਨੀ ਹੋਊਗੀ।
ਕੱਪ ਛੋਟਾ। ਹਾਂ, ਇਹ ਸਾਡੇ ਘਰੇ ਵੀ ਕੱਪ ਹੈਗੇ ਸੀ, ਜਾਦੂਈ ਕੱਪ ਹਨਾ ਆ।
ਮੈਨੂੰ ਦੋ ਫੜਾਓ।
ਨਹੀਂ ਨਹੀਂ, ਫਤਿਹ ਨੂੰ ਚਾਹ ਨਹੀਂ ਦੇਣੀ।
ਦੇਣੀ
ਫਤਿਹ ਵਾਸਤੇ ਮੰਗਾਈ ਹੈ।
ਹੋਰ
ਓਹੋ, ਇਹਨੂੰ ਕੀ ਲੋੜ ਸੀਗੀ?
ਦੇ ਇੱਧਰ ਵਿਆਹ ਮੇਰੀ ਹੈ।
ਫਤਿਹ ਤਾਂ ਲੋੜ ਸੀ ਚਾਹ ਦੀ, ਪਰ ਇਹ
ਨਾਲ ਹੀ ਲੱਗ ਰਿਹਾ।
ਉਹ ਦੇ।
ਤਾਂ ਮੈਂ ਟੁੱਟਿਆ ਪਿਆ ਸੀ, ਬਹੁਤ ਸੌਂ ਗਿਆ ਗੱਡੀ 'ਚ।
ਗਰਮ ਹੈ ਪੁੱਤ, 2 ਮਿੰਟ ਖੜ ਜਾ, ਮੈਂ ਠੰਡੀ ਕਰਕੇ ਦਿੰਦਾ ਤੈਨੂੰ। ਕੱਪ ਦੇਖਣ ਨੂੰ ਬਹੁਤ ਵੱਡੇ ਨੇ, ਪਰ ਚਾਹ ਚ ਇੰਨੀ ਨਹੀਂ ਹੋਊਗੀ।
ਸਾਡੀ ਮੰਮੀ ਦਾ ਚਾਹੀਦਾ ਇਹ ਜਿਹੇ ਕੱਪ ਜੇ ਕੋਈ ਡਬਲ ਚਾਹ ਪੀਣੀ ਕੋਈ ਨਹੀਂ ਜਾਣ।
ਆਹੋ, ਨਾਨਕੇ ਪਏ ਨੇ ਹਨਾ। ਮੱਖੀਆਂ ਕਿੰਨੀਆਂ ਨੇ ਉਰੇ?
ਕੀ ਪਹਿਲਾਂ ਫਿਰ ਲਿਆਉਣਾ।
ਚਾय ਚਾय।
ਪਹਿਲਾਂ ਇੱਕ ਨਹੀਂ ਸੀ, ਜਦੋਂ ਫਤਿਹ ਆ ਗਿਆ ਉਦੋਂ ਇੱਕਦਮ ਆ ਗਈਆਂ।
ਹੋਰ ਰੂੜੀ ਤਾਂ ਹੈਗਾ।
ਫਿਰ ਰੂੜੀ ਤਾਂ ਹੈਗਾ
ਰੂੜੀ ਦਾ ਹੈ ਨਹੀਂ ਤਾਂ
ਆ, ਫੁੱਫੜ ਦੇ ਨੂੰ ਰੂੜੀ ਕਹਿ ਦਿੰਦਾ ਹੈਗਾ ਹਨਾ ਫਤਿਹ।
ਇੱਥੇ ਮੈਂ ਖੁਦ ਰੂੜੀ ਦਾ।
ਜਿਵੇਂ ਫੁੱਫੜ ਨੇ ਸੁਣ ਲੈਣਾ, ਤੇਰੇ ਛਿੱਤਰ ਪੈ ਜਾਣੇ, ਉਹਨੂੰ ਪਤਾ ਲੱਗ ਜਾਣਾ।
ਪੈਂਦੇ।
ਪਤਾ ਨੀ ਤੈਨੂੰ ਰੋੜੀ ਤੁਹਾਨੂੰ ਰੋੜੀ ਗੱਲ ਤੇ ਹਵਾ ਤੇ ਉਹਦੇ ਫੇਰ ਬੰਨ ਵੀ ਸਕਦੇ ਆ।
ਇੱਧਰ ਮਾਸੀ ਤੇ ਚਾਚੂ ਦੀ ਉਹ ਕੰਟਰੋਵਰਸੀ ਹੋ ਰਹੀ ਹੈ ਮਾਝੇ ਮਾਲਵੇ ਦੇ ਵਿੱਚ।
ਹੋਰ
ਮਾਸੀ ਕਹਿੰਦੀ ਵੀ ਅਸੀਂ ਬੰਦਾ ਬੰਨ ਲੈਨੇ ਆ, ਅਸੀਂ ਮਤਲਬ ਕੀ, ਹਾਂ, ਮਾਝੇ ਦੇ ਬਜਾਏ ਰਾਤੋਂ ਰਾਤ ਬੰਦਾ ਗਾਇਬ ਕਰ ਦਿੰਦੇ ਆ, ਬਾਰਡਰ ਟਪਾ ਦਿੰਦੇ ਆ ਬੰਦਾ, ਬਾਰਡਰ ਟਪਾ ਦਿੰਦੇ ਆ ਬੰਦਾ।
ਅਸੀਂ ਮੱਝ ਤੇ ਮਝਾਲ ਹੁੰਦੇ ਆ, ਬਾਰਡਰ ਟਪਾ ਦਿੰਦੇ, ਅਸੀਂ ਬਾਰਡਰ ਟਪਾ ਦਿੰਦੇ ਆ ਬੰਦਾ। ਇੱਧਰ ਬੰਦਾ ਕੇ ਗੋਲੀ ਦੇ ਕੇ ਚੁੱਪ ਕਰਾ
ਸਹੀ ਗੱਲ ਹੈ।
ਇਹ ਬੰਦੇ ਨੂੰ ਉਲਟੀ ਨਾ ਆ ਜਾਏਗੀ। ਐ ਬੰਦੇ ਕਿਵੇਂ ਆ?
ਮੂੰਹ ਪਰ।
ਚਲੋ ਜੀ, ਸਿਮਰਨ ਹੁਰੀ ਹਜੇ ਰਸਤੇ 'ਚ ਹੀ ਹਨ, ਚਾਹ ਪਾਣੀ ਪੀ ਰਹੇ ਹਨ ਤੇ ਕਹਿੰਦੇ ਕਿ ਅੱਗੇ ਫੇਰ ਚੱਲਾਂਗੇ। ਤੇ ਹੁਣ ਮੇਰਾ ਵੀ ਬਿਲਕੁਲ ਨਹੀਂ ਦਿਲ ਲੱਗਣ ਡਿਆ, ਮੈਨੂੰ ਐ ਹੋ ਰਿਹਾ ਕਿ ਮੈਂ ਇੱਧਰ ਉੱਧਰ ਬਹਿ ਕੇ ਟਾਈਮ ਪਾਸ ਕਰ ਲਾਂ। ਤੇ ਮੈਂ ਲੱਗੀ ਹਾਂ ਬਣਾਉਣ ਚਾਹ ਤੇ ਇਹ ਵਲੌਗ ਆਪਾਂ ਨੈਕਸਟ ਡੇ ਕੰਟੀਨਿਊ ਕਰ ਰਹੇ ਹਾਂ। ਤੇ ਅੱਜ ਨਾ ਇੱਕ ਸੱਚ ਮੈਂ ਹੋਰ ਖਾਸ ਚੀਜ਼ ਕੀਤੀ ਹੈ, ਕਮੈਂਟ ਜ਼ਰੂਰ ਕਰਿਓ। ਅੱਜ ਨਾ ਮੈਂ ਕੁਝ ਡਿਫਰੈਂਟ ਕਲਰ ਦੀ, ਜਿਹੜੀ ਡਿਫਰੈਂਟ ਕਲਰ ਦੀ ਲਿਪਸਟਿਕ ਲਾਈ। ਮੈਂ ਕਦੇ ਆਹ ਕਲਰ ਦੀ ਲਿਪਸਟਿਕ ਨਹੀਂ ਲਾਈ, ਮੈਂ ਜ਼ਿਆਦਾ ਜਾਂ ਰੈੱਡ ਜਾਂ ਮਹਿਰੂਨ ਜਿਹਾ ਕਲਰ ਲਾਇਆ ਤੇ ਅੱਜ ਮੈਂ ਪਹਿਲੀ ਵਾਰੀ ਆਹ ਕਲਰ ਲਿਆਂਦਾ। ਮੈਨੂੰ ਤਾਂ ਬੜਾ ਅਜੀਬ ਜਿਹਾ ਲੱਗਣ ਡਿਆ, ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਧਰ ਮੈਂ ਚਾਹ ਬਣਾ ਲਾਂ ਤੇ ਬਾਕੀ ਜਿਹੜੇ ਮੇਰੇ ਘਰ ਦੇ ਸਾਰੇ ਕੰਮ ਸੀ ਤੇ ਉਹ ਕਰ ਲਏ ਨੇ। ਤੇ ਅਮਨ ਹੋਰੀ ਚਲੇ ਗਏ, ਤੁਸੀਂ ਗਗਨ ਦੇ ਵਲੌਗ 'ਚ ਦੇਖਿਆ। ਤੇ ਹੁਣ ਸਾਡਾ ਵੀ ਪ੍ਰੋਗਰਾਮ ਬਣਦਾ ਪਿਆ ਜੀ ਪਿੰਡ ਜਾਣ ਦਾ, ਤੇ ਅਵਤਾਰ ਕਿੰਨੇ ਵਜੇ ਆਉਂਦੇ ਨੇ ਇਹ ਹਜੇ ਦੱਸਣਗੇ। ਦਮਨ ਪਿੰਡ ਪਹੁੰਚ ਗਈ ਹੈ ਤੇ ਦਮਨ ਵੀ ਹੈ ਨਹੀਂ ਅੱਜ ਘਰ, ਤੇ ਘਰ ਬਿਲਕੁਲ ਖਾਲੀ, ਸਿਮਰਨ ਵੀ ਘਰ ਨਹੀਂ ਹੈਗੀ, ਅਵਤਾਰ ਵੀ ਘਰ ਨਹੀਂ ਹੈਗੇ ਤੇ ਮੈਂ ਇਕੱਲੀ ਆ। ਤੇ ਇੱਧਰ ਮੈਂ ਆਪਣੇ ਲਈ ਬਣਾਉਣ ਲੱਗੀ ਹਾਂ ਚਾਹ। ਚਾਹ ਬਣਾ ਕੇ ਤੇ ਨਾਲ ਹੀ ਬਾਕੀ ਦੇਖਦੇ ਹਾਂ ਅਵਤਾਰ ਨੂੰ ਫੋਨ ਕਰਕੇ ਕੀ ਕਹਿੰਦੇ ਨੇ, ਕਦੋਂ ਆਉਣਾ ਤੇ ਕਦੋਂ ਜਾਵਾਂਗੇ ਪਿੰਡ। ਜੇ ਕਹਿੰਦੇ ਸੀ ਮੈਨੂੰ ਛੁੱਟੀ ਮਿਲ ਗਈ ਤੇ ਫਿਰ ਤਾਂ ਆਪਾਂ ਤੁਰ ਜਾਂਗੇ, ਜੇ ਨਾ ਮਿਲੀ ਫਿਰ ਦੇਖਦੇ ਹਾਂ। ਵੈਸੇ ਦਮਨ ਤਾਂ ਪਹੁੰਚ ਹੀ ਗਈ ਉੱਥੇ। ਪਿਛਲੇ ਵਲੌਗਾਂ ਦੇ ਵਿੱਚ ਨਾ ਕਾਫੀ ਕਮੈਂਟ ਆਉਂਦੇ ਪਏ ਸੀ, ਕਾਫੀ ਮੇਰੇ ਭੈਣ ਭਰਾ ਪੁੱਛਦੇ ਪਏ ਤੁਸੀਂ ਪਿੰਡ ਕਿਉਂ ਨਹੀਂ ਜਾ ਰਹੇ, ਤੁਸੀਂ ਪਿੰਡ ਕਿਉਂ ਨਹੀਂ ਗਏ, ਕਿੰਨਾ ਟਾਈਮ ਹੋ ਗਿਆ। ਤੇ ਜਿਹੜੇ ਆਪਣੇ ਪੁਰਾਣੇ ਫੈਮਿਲੀ ਮੈਂਬਰ ਨੇ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਗੱਡੀ ਨਹੀਂ ਸੀ ਤੇ ਤਾਂ ਕਰਕੇ ਅਸੀਂ ਪਿੰਡ ਨਹੀਂ ਜਾ ਪਾ ਰਹੇ। ਤੇ ਹੁਣ ਸਾਡੀ ਗੱਡੀ ਆ ਗਈ ਹੈ ਤੇ ਹੁਣ ਬਸ ਅਵਤਾਰ ਨੂੰ ਛੁੱਟੀ ਮਿਲ ਜੇ, ਜਿਸ ਦਿਨ ਵੀ ਛੁੱਟੀ ਹੋਈ ਸੈਟਰਡੇ ਸੰਡੇ, ਉਦਣ ਅਸੀਂ ਜ਼ਰੂਰ ਪਿੰਡ ਜਾਵਾਂਗੇ ਤੇ ਤੁਹਾਡੇ ਨਾਲ ਵਲੌਗ ਸ਼ੇਅਰ ਕਰਾਂਗੇ। ਫਿਰ ਤੁਸੀਂ ਦੱਬ ਕੇ ਲਾਈਕ ਕਰਿਓ ਤੇ ਦੱਬ ਕੇ ਸ਼ੇਅਰ ਕਰਿਓ। ਤੇ ਇੱਧਰ ਆਪਣੀ ਚਾਹ ਬਣ ਗਈ, ਚਾਹ ਪੀ ਲਈਏ। ਮੈਂ ਕਿਹਾ ਪਹਿਲਾਂ ਇਹ ਮੈਂ ਕਮੈਂਟ ਨਾ ਮੈਂ ਰੀਡ ਕੀਤਾ ਸੀ, ਮੈਂ ਕਿਹਾ ਚਲੋ ਮੈਂ ਤੁਹਾਨੂੰ ਦੱਸਦਾ। ਤੇ ਜਿਹੜੇ ਆਪਣੇ ਭੈਣ ਭਰਾ ਪੁੱਛਦੇ ਨੇ ਕਿ ਤੁਸੀਂ ਪਿੰਡ ਕਿਉਂ ਨਹੀਂ ਜਾਂਦੇ, ਕਿਉਂ ਨਹੀਂ ਜਾਂਦੇ, ਤੇ ਮੈਂ ਖੈਰ ਲਾਈਵ 'ਚ ਵੀ ਦੱਸਿਆ ਸੀ ਕਿਉਂ ਨਹੀਂ ਜਾਂਦੇ। ਮੈਨੂੰ ਲੱਗਦਾ ਜਿਹੜੇ ਨਵੇਂ ਜੁੜੇ ਨੇ ਨਾ ਉਹ ਨੇ ਫਿਰ ਉਹਨਾਂ ਨੂੰ ਪਤਾ ਨਹੀਂ, ਤੇ ਉਹਨਾਂ ਦੀ ਜਾਣਕਾਰੀ ਲਈ ਅਸੀਂ ਦੱਸਤਾ ਸੀ ਅਸੀਂ ਪਿੰਡ ਕਿਉਂ ਨਹੀਂ ਜਾਂਦੇ। ਤੇ ਚਲੋ ਜੀ ਚਾਹ ਪੀ ਲਈਏ ਪਹਿਲਾਂ, ਚਾਹ ਪੀ ਕੇ ਫਿਰ ਆਪਾਂ ਕਰਦੇ ਹਾਂ ਰਾਤ ਦੀ ਸਬਜ਼ੀ ਦੀ ਤਿਆਰੀ। ਕੱਲ੍ਹ ਪਰਸੋਂ ਨਾ ਕੌਲਾ ਆਇਆ ਸਾਨੂੰ ਕਿਤੋਂ ਤੇ ਮੈਂ ਤਾਂ ਇਹਦੇ 'ਚ ਹੀ ਪਾਣੀ ਤੇ ਇਹਦੇ 'ਚ ਹੀ ਚਾਹ ਪੀ ਰਹੀ ਹਾਂ।
ਤੇ ਅੱਜ ਘਰ ਕੋਈ ਨਹੀਂ, ਘਰ ਬਿਲਕੁਲ ਖਾਲੀ ਖਾਲੀ ਲੱਗ ਰਿਹਾ, ਨਾ ਵਲੌਗ ਬਣਾਉਣ ਨੂੰ ਦਿਲ ਕਰ ਰਿਹਾ। ਜਿੰਨਾ ਕੁ ਬਣਿਆ ਬਸ ਇੰਨਾ ਕੁ ਐਕਸੈਪਟ ਕਰ ਲਿਓ ਤੁਸੀਂ, ਤੇ ਬਾਕੀ ਦੇਖਦੇ ਆ, ਨਹੀਂ ਤਾਂ ਨੈਕਸਟ ਡੇ ਕੰਟੀਨਿਊ ਕਰ ਦਾਂਗੇ ਵਲੌਗ। ਚਲੋ ਜੀ, ਇੱਧਰ ਆ ਗਈ ਆਪਣੀ ਚਾਹ ਤੇ ਆਪਾਂ ਪੀਣ ਲੱਗਿਆ ਚਾਹ। ਤੇ ਚਾਹ ਪੀ ਕੇ ਤੇ ਅਮਨ ਪਹੁੰਚ ਗਈ ਆਪਣੇ ਪੇਕੇ। ਤੇ ਅਮਨ ਮੈਨੂੰ ਲੱਗਦਾ ਸਾਲ ਬਾਅਦ ਗਈ, ਤੇ ਮੈਨੂੰ ਵੀ ਹੋ ਗਿਆ ਕਾਫੀ ਟਾਈਮ, ਮੈਨੂੰ 1.5 ਸਾਲ ਵਾਂਗੂ ਹੋ ਗਿਆ ਮੈਂ ਗਈ ਨਹੀਂ। ਤੇ ਜਿੱਦਣ ਸਾਡਾ ਵੀ ਟੂਰ ਬਣਿਆ, ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ। ਤੇ ਅਮਨ ਤਾਂ ਕਰਦੀ ਪਈ ਇੰਜੋਏ, ਤੇ ਤੁਸੀਂ ਦੇਖਿਓ ਅਮਨ ਦੇ ਵਲੌਗ 'ਚ। ਸਾਨੂੰ ਜਦੋਂ ਅਸੀਂ ਪ੍ਰੋਗਰਾਮ ਬਣਾਉਣੇ ਜਾਣ ਦਾ, ਤੇ ਅਵਤਾਰ ਕਹਿੰਦੇ ਮੈਂ ਛੁੱਟੀ ਲਵਾਂਗੇ ਫਿਰ ਚੱਲਾਂਗੇ, ਛੁੱਟੀ ਲਵਾਂਗੇ ਫਿਰ ਚੱਲਾਂਗੇ, ਛੁੱਟੀ ਮਿਲਦੀ ਨਹੀਂ ਤੇ ਇਸ ਕਰਕੇ ਕੈਂਸਲ ਹੋ ਜਾਂਦਾ ਤੇ ਫਿਰ ਬੜਾ ਮੂਡ ਜਿਹਾ ਖਰਾਬ ਹੁੰਦਾ। ਤੇ ਬਾਕੀ ਕੋਈ ਗੱਲ ਨਹੀਂ, ਛੇਤੀ ਜਾਵਾਂਗੇ ਜੀ। ਚਾਹ ਆਪਣੀ ਜਿਹੜੀ ਬਣ ਕੇ ਆ ਚੁੱਕੀ ਹੈ। ਅੱਜ ਦੇ ਵਲੌਗ ਦਾ ਕਰਦੇ ਆ ਆਪਾਂ ਇੱਥੇ ਹੀ ਐਂਡ, ਤੇ ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਆ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਪਹਿਲਾਂ ਚਾਹ ਪੀ ਲਈਏ, ਤੇ ਆਜੋ ਤੁਸੀਂ ਵੀ ਚਾਹ ਪੀ ਲਓ, ਤੇ ਆਪਾਂ ਜਿਹੜਾ ਨੈਕਸਟ ਵਲੌਗ ਇੱਥੋਂ ਕੰਟੀਨਿਊ ਕਰਦੇ ਹਾਂ। ਬਣੇ ਰਹੋ ਵਲੌਗ ਦੇ ਵਿੱਚ, ਤੇ ਬਾਏ ਬਾਏ ਸਾਰਿਆਂ ਨੂੰ।